ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਨਾ ਕੋਈ ਨੈਟਵਰਕਿੰਗ ਦੀ ਕੰਪਨੀ ਮੁਕਤਸਰ ਕੋਈ ਬੰਦੇ ਨਾ ਆਪਣੀ ਕੰਪਨੀ ਲਾਂਚ ਕਰ ਰਹੇ ਨੇ ਨੈਟਵਰਕਿੰਗ 'ਚ। ਉਹਦੇ 'ਚ ਨੈਟਵਰਕਿੰਗ 'ਚ ਆ ਜਾਣੀ ਕੰਪਨੀ ਤੇ ਨਾਲ ਨਾਲ ਆਪਣੀ ਜਿਹੜੀ ਹੈਗੀ ਨਾ, ਜਿਹੜੀ ਸੇਲ ਵੀ ਹੈ, ਉਹ ਆਪਾਂ ਨਗਦ ਹੀ ਸਾਰੀ ਸੇਲ ਕਰਿਆ ਕਰਾਂਗੇ, ਤਾਂ ਜੋ ਆਪਾਂ ਨੂੰ ਜਿਹੜਾ ਕੈਸ਼ਬੈਕ ਮਿਲਦਾ ਹੈਗਾ, ਉਹ ਵੀ ਆਪਾਂ ਨੂੰ ਨਗਦ ਹੀ ਮਿਲੇ, ਆਪਣੇ ਖਾਤੇ ਵਿੱਚ ਕੈਸ਼ਬੈਕ ਆਵੇ। ਕਿਉਂਕਿ ਕੰਪਨੀ ਸਿਸਟਮ ਜਿਹੜਾ ਬਣਾਉਂਦੀ ਪਈ ਹੈ, ਹੁਣ ਉਹ ਗੈਟਵੇ ਲੱਗਾ ਪਿਆ ਹੈਗਾ ਕੰਪਨੀ ਵਿੱਚ। ਗੈਟਵੇ ਲਾ ਕੇ ਉਹ ਚੀਜ਼ ਨੂੰ ਕੰਪਨੀ ਕਹਿੰਦੀ ਹੈ ਕਿ ਤੁਸੀਂ ਨਗਦ ਪੈਸੇ ਦਿਓਗੇ, ਤੁਹਾਡੇ ਖਾਤੇ 'ਚ ਪੈਸੇ ਤੁਹਾਨੂੰ ਨਗਦ ਮਿਲਣਗੇ, ਉਦੋਂ ਤੁਹਾਨੂੰ ਹੋਰ ਵੀ ਬੈਨੀਫਿਟ ਹੋਵੇਗਾ। ਤੇ ਸਾਡੀ ਇਸ ਤੋਂ ਪਹਿਲਾਂ ਹੀ ਸਾਡੀ ਜਿਹੜੀ ਇਹ ਚੱਲਦੀ ਪਈ ਹੈਗੀ ਨੇ, ਲਖਵਿੰਦਰ ਭੈਣ ਨੂੰ ਮੈਂ ਸਲੂਟ ਕਰਦਾ ਹੈਗਾ।
ਹਰ ਮੰਥ ਇਹਨਾਂ ਦਾ ਕਦੀ ਵੀ ਜਾਣੀ ਕਿ ਹੁੰਦਾ ਨਹੀਂ ਹੈਗਾ ਵੀ ਇਹਨਾਂ ਦਾ ਕੋਈ ਉਧਾਰ ਹੈ। ਮੰਥਲੀ ਇਹਨਾਂ ਦਾ ਜ਼ਿਆਦਾਤਰ ਕਲੀਅਰ ਹੀ ਹੁੰਦਾ ਆ ਹਮੇਸ਼ਾ ਹੀ।
ਕਿਉਂਕਿ ਇਹਨਾਂ 18,000 ਦਾ ਵੀ ਮਾਲ ਲਿਆ, 20,000 ਦਾ ਵੀ ਮਾਲ ਲਿਆ ਤੇ ਕੰਪਨੀ ਦਾ ਯਕੀਨ ਮੰਨੋ ਕਿ ਸੇਲ ਵੀ ਚੰਗੀ ਕਰਦੇ ਪਏ ਨੇ। ਹਾਲਾਂਕਿ ਪਿਛਲੇ ਮਹੀਨੇ ਚੱਲ ਥੋੜ੍ਹੀ ਮਾੜੀ ਮੋਟੀ ਘੱਟ ਰਹਿ ਗਈ ਹੋਣੀ ਸੇਲ, ਪਰ ਇਹਨਾਂ ਦੇ ਪਿੱਛੇ ਜੇ ਰਿਕਾਰਡ ਵੇਖੀਏ ਤੇ ਇਹਨਾਂ ਦੇ ਹਮੇਸ਼ਾ ਹੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਸਾਰੇ ਪੈਸੇ ਇਹਨਾਂ ਦੇ ਕੈਸ਼ ਆ ਜਾਂਦੇ ਨੇ। ਤੇ ਇਹ ਹੁਣ ਆਪਾਂ ਇਹ ਡਰਾ ਆਪਾਂ ਤਾਂ ਜੋ ਕਿ ਮੈਂ ਕਹਿੰਦਾ ਕਿ ਸਾਰੀਆਂ ਭੈਣਾਂ 'ਚ ਇਹ ਸਾਰਿਆਂ 'ਚ ਗੱਲ ਹੋਵੇ ਕਿ ਤਾਂ ਜੋ ਆਪਾਂ ਅਸਲ 'ਚ ਕੀ ਹੈ ਕਿ ਜਦੋਂ ਆਪਾਂ ਉਧਾਰ ਕਰਦੇ ਹਾਂ, ਅੱਗੇ ਆਪਾਂ ਉਧਾਰ ਦੇ ਦਿੰਦੇ। ਜਦੋਂ ਆਪਾਂ ਨੂੰ ਕਈ ਵਾਰੀ ਨਗਦ ਚੀਜ਼ ਆਈ ਹੋਵੇ ਤਾਂ ਆਪਾਂ ਨਗਦ ਦੇਵਾਂਗੇ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਨਾਲੇ ਤਾਂ ਆਪਾਂ ਪੈਸੇ ਨਗਦ ਵੱਟ ਲਏ, ਨਾਲੇ ਆਪਣੀ ਕਮਾਈ ਦਾ ਪਤਾ ਲੱਗੂਗਾ, ਨਾਲੇ ਜਦੋਂ ਕੰਪਨੀ ਆਪਣੇ ਪੈਸੇ ਦਊਗੀ ਉਦੋਂ ਵੀ ਹੁਣ ਆਪਾਂ ਰਸੀਦ ਕੱਟ ਕੇ ਦੇ ਦਿੰਦੀ ਹੈ ਕੰਪਨੀ ਕਿ ਤੁਹਾਡਾ ਬੈਲੈਂਸ ਆ, ਤੁਹਾਡਾ ਕੈਸ਼ ਬੈਕ ਆ ਗਿਆ ਜੀ। ਪਰ ਜਦੋਂ ਨਗਦ ਪੈਸੇ ਆਉਣਗੇ, ਉਦੋਂ ਆਪਾਂ ਨੂੰ ਕੰਪਨੀ ਵਾਲੇ ਦੇ ਅੱਜ ਹੁਣ 10,000 ਰੁਪਈਆ ਇੱਕ ਆਸ਼ਾ ਵਰਕਰ ਦਾ ਕੈਸ਼ ਬੈਕ ਬਣਿਆ ਹੈਗਾ। ਤੇ 10,000 ਕੈਸ਼ ਬੈਕ ਬਣਿਆ ਹੈਗਾ, ਕਿਉਂਕਿ 10,000 ਜੇ ਨਗਦ ਜਾਂਦਾ ਤਾਂ ਉਹਨੂੰ ਕਿੰਨੀ ਖੁਸ਼ੀ ਮਿਲਣੀ ਸੀ। 10,000 ਉਹਦੇ ਅੱਜ ਮੈਂ ਲੈ ਕੇ ਜਾਂਦੀ। ਪਰ ਮੰਨ ਲਓ ਕਿ ਉਹਦੇ ਕੋਲ 10,000 ਬੈਲੈਂਸ ਪਿਆ ਸੀ, ਕੰਪਨੀ 10,000 ਦੀ ਰਸੀਦ ਕਟਵਾਤੀ, ਬੈਲੈਂਸ ਤਾਂ ਜ਼ਰੂਰ ਨਿਲ ਹੋ ਗਿਆ, ਕੈਸ਼ ਬੈਕ ਵੀ ਉਹਨੂੰ ਮਿਲ ਗਿਆ, ਪਰ ਉਹ ਕੈਸ਼ ਬੈਕ ਜਦੋਂ ਨਗਦ ਜਦੋਂ ਮਿਲੂਗਾ ਉਦੋਂ ਜ਼ਿਆਦਾ ਖੁਸ਼ੀ ਮਿਲੂਗੀ। ਕੰਪਨੀ ਇਹ ਸੋਚਦੀ ਹੈ, ਤਾਂ ਕਰਕੇ ਆਉਣ ਵਾਲਾ ਟਾਈਮ ਕੰਪਨੀ ਸਾਰਾ ਕੁਝ ਨਗਦ ਕਰਨ ਲੱਗੀ ਹੈ। ਤੇ ਤਾਂ ਕਰਕੇ ਇਹ ਵੀ ਆਪਾਂ ਹੁਣ ਜਲਦੀ ਇੱਕ ਕੂਪਨ ਸਕੀਮ ਲੈ ਕੇ ਆ ਰਹੀ ਹੈ ਕੰਪਨੀ ਕਿ ਤੁਹਾਡੀ ਸ਼ੀਸ਼ੀ ਜਿੱਥੇ ਮਰਜ਼ੀ ਵਿਕੇ, ਤੁਸੀਂ ਮਰੀਜ਼ ਨੂੰ ਕੂਪਨ ਦਿੱਤਾ ਗਾ, ਅਗਲੇ ਨੂੰ ਕਹਿ ਵੀ ਇਹ ਸ਼ੀਸ਼ੀ ਜਿੱਥੋਂ ਮਰਜ਼ੀ ਲਊਗਾ, ਤੁਹਾਨੂੰ ਕੈਸ਼ਬੈਕ ਘਰੇ ਬੈਠੇ ਤੁਹਾਨੂੰ ਮਿਲੂਗਾ। ਕਿਉਂਕਿ ਜੇ ਡਾਕਟਰ ਮਨੋਹਰ ਹੈ ਕਿ ਜੋ ਆਪਦੀ ਦੁਕਾਨ ਤੇ ਵੇਚੂਗਾ ਤਾਂ ਹੀ ਉਹਨੂੰ ਬੱਚਤ ਹੈਗੀ, ਪਰ ਜੇ ਮਨੋਹਰ ਤੁਰਿਆ ਫਿਰਦਾ ਕਿਤੇ ਕਿਤੇ ਵੀ ਜਾਂਦਾ ਹੈ, ਉੱਥੇ ਉਹਨੂੰ ਕੂਪਨ ਦਿੱਤਾ ਜਾਊਗਾ ਇੱਕ, ਵੀ ਕੂਪਨ ਜਿੱਥੇ ਜਿਹਨੂੰ ਵੀ ਦਊਗਾ ਡਾਕਟਰ ਮਨੋਹਰ, ਉਹ ਕੂਪਨ ਜਿੱਥੇ ਵੀ ਦਊਗਾ। ਆਜੋ ਭੈਣ, ਆਜੋ, ਆਜੋ।
ਆਜੋ ਆਜੋ। ਆਪਣੇ ਸੁਖਮੀਤ ਦੀਦੀ ਪਹੁੰਚ ਚੁੱਕੇ ਆ ਜੀ 30,000 ਵਾਲੇ।
ਜਿੱਥੇ ਵੀ ਅੱਛਾ, ਤਾਂ ਤਾੜੀਆਂ ਮਾਰ ਕੇ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਨਾਲੇ ਇਹਨਾਂ ਨੂੰ welcome ਕਰਦੇ ਹਾਂ ਤੇ ਨਾਲ ਇਹਨਾਂ ਨੂੰ ਸਲੂਟ ਕਰਦੇ ਹਾਂ, ਕਿਉਂਕਿ ਇਹਨਾਂ ਨੇ, ਯਕੀਨ ਮੰਨੋ, ਇਹਨਾਂ ਨੇ ਕੰਪਨੀ ਦੀ ਜਿਹੜੀ ਹੈ ਉਹਦੀ ਹੁਨਰ ਨੂੰ ਪਛਾਣਿਆ ਤੇ ਅੱਜ ਜਿਹੜੀ ਕੰਪਨੀ ਤੋਂ 30,000 ਦਾ ਮਾਲ ਲੈ ਕੇ ਇਹਨਾਂ ਨੇ ਮੰਥਲੀ ਕੰਪਨੀ ਨੂੰ ਬਹੁਤ ਵਧੀਆ ਹੌਸਲਾ ਤੇ ਬਾਕੀਆਂ ਨੂੰ ਵੀ ਹੌਸਲਾ ਦਾ ਇੱਕ ਵਧੀਆ ਵਜ੍ਹਾ ਬਣੇ ਨੇ। ਬਾਬਾ ਨਾਨਕ ਇਹਨਾਂ ਦੇ ਕੰਮ ਨੂੰ, ਅੱਜ ਗੁਰਪੁਰਬ ਵਾਲੇ ਦਿਨ ਬਾਬਾ ਨਾਨਕ ਇਹਨਾਂ ਦੇ ਕੰਮ ਨੂੰ ਬਹੁਤ ਵਧੀਆ ਚਲਾਵੇ ਅਤੇ ਹਰ ਤੱਕਰ ਇਹ ਜਿਹੜੀ ਆਪਦੀ ਮਿਸ਼ਨ ਹੈਗਾ ਆਪਣੀ ਕੰਪਨੀ ਦਾ, ਬਿਮਾਰੀ ਮੁਕਤ ਆਪਾਂ ਸਮਾਜ ਬਣਾਉਣਾ ਗੇ, ਉਹ ਘਰ ਘਰ ਤੱਕ ਪਹੁੰਚ ਜਾਵੇ। ਆਪਣੀ ਕੋਸ਼ਿਸ਼ ਇਹੀ ਹੈ, ਮੇਨ ਆਪਾਂ ਕਮਾਈ ਕਰਨੀ, ਆਪਾਂ ਕਮਾਈ ਆਪਣੇ ਕੋਲ ਆਪਣੇ ਜ਼ਰੂਰ ਆਊਗੀ ਜਦੋਂ ਆਪਣਾ ਨੀਅਤ ਤੇ ਆਪਣੇ ਕੁਝ ਵਿਜ਼ਨ 'ਚ ਚੰਗਾ ਚੰਗਾ ਕੰਮ ਹੈਗਾ, ਆਪਾਂ ਨੂੰ ਕਮਾਈ ਜ਼ਰੂਰ ਮਿਲੂਗੀ ਵਧੀਆ ਤਰੀਕੇ ਨਾਲ। ਤੇ ਤਾਂ ਕਰਕੇ ਮੈਂ ਜਸਵੀਰ ਭੈਣ ਨੂੰ ਬੇਨਤੀ ਕਰਾਂਗਾ, ਆ ਕੇ ਤੁਸੀਂ ਆਪਦਾ, ਸੁਖਮੀਤ ਭੈਣ ਨੂੰ ਬੇਨਤੀ ਕਰਾਂਗਾ।
ਡਿਨਰ ਸੈੱਟ ਵੀ ਤੁਹਾਡੇ ਨਿਕਲੇ ਜੀ ਅੱਜ।
ਆਜੋ। ਨਾਮ ਵੀ ਪਰਚੀ ਤੁਹਾਡੀ ਨਿਕਲੀ ਹੈ ਜੀ। ਆ 5 ਰੁਪਏ ਦੇ ਪਾ ਦਿਓ। ਪਰਚੀ ਕੱਢ ਲਈ ਅਸੀਂ ਤੇ ਨਾਮ ਤੁਹਾਡਾ ਨਿਕਲਿਆ ਜੀ। ਹੁਣ ਮੈਂ ਡਾਕਟਰ ਮਨੋਹਰ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਇੱਕ ਤਾਂ ਇਹਨਾਂ ਤੋਂ ਪਹਿਲਾਂ 30,000 ਵਾਲੇ ਸੇਲ ਵਾਲਾ ਜੋ ਮਿਲਦਾ ਇਹਨਾਂ ਨੂੰ ਗਿਫਟ, ਉਹ ਦਿੱਤਾ ਜਾਵੇ। ਆਜੋ ਭੈਣ। ਆਜੋ ਤੁਸੀਂ ਆਜੋ ਭੈਣ। ਆਜੋ ਭੈਣ, ਤੁਸੀਂ ਨਾਲ ਆਜੋ, ਨਾਲ ਆਜੋ। ਆਜੋ, ਆਜੋ। ਆਜੋ, ਆਜੋ, ਆਜੋ। ਇੱਕ ਜਿਹੜਾ 25 ਡਰਾ ਚ ਸਿਸਟਮ ਨਿਕਲਿਆ ਗਿਆ, 30 ਪਰਚੀਆਂ ਪਾਈਆਂ ਸੀ ਅਸੀਂ ਇਹਦੀਆਂ, ਸੁਖਬੀਰ
ਸੁਖਮੀਤ ਬਾਵਾ ਨੇ।
ਸੁਖਬੀਰ ਬਾਵਾ ਦਾ। ਜੋ ਪਰਚੀਆਂ ਪਾਈਆਂ ਸੀ, ਉਹ ਵੀ ਪਰਚੀ ਇਹਨਾਂ ਡਿਨਰ ਸੈੱਟ ਦੀ ਪਰਚੀ ਇਹਨਾਂ ਨੂੰ ਨਿਕਲੀ ਹੈ। ਤੇ ਡਿਨਰ ਸੈੱਟ ਦਾ ਨਾਮ ਵੀ ਇਹਨਾਂ ਵਾਸਤੇ ਹੀ ਹੈਗਾ। ਇੱਕ ਜਿਹੜੀ ਫਸਟ ਡਿਵੀਜ਼ਨ ਲਈ ਇਹਨਾਂ ਨੇ 30,000 ਦਾ ਮਾਲ ਲੈ ਕੇ, ਉਹਨਾਂ ਨੂੰ ਇਹਨਾਂ ਨੂੰ ਵਾਟਰ ਕੂਲਰ ਹੈ, ਉਹ ਵੀ ਇਹਨਾਂ ਵਾਸਤੇ ਹੈਗਾ ਗਾ।
ਛੱਡ ਕੇ ਵੀ ਉਹਨਾਂ ਕਰਿਆ।
ਉਹ ਲੱਖੋ ਭੈਣ ਵਾਸਤੇ, ਮੈਂ ਤੁਹਾਨੂੰ ਆਪਣੀ ਗੱਲ ਵਿੱਚੇ ਰਹਿ ਗਈ ਸੀਗੀ। ਲੱਖੋ ਭੈਣ ਵਾਸਤੇ ਅੱਜ ਸਪੈਸ਼ਲ ਗਿਫਟ ਹੈਗਾ ਸਾਡੀ ਭੈਣ ਵਾਸਤੇ। ਨੇੜੇ ਆਓ, ਨੇੜੇ ਆਓ। ਇਹਨਾਂ ਦਾ ਗਿਫਟ ਹੈਗਾ, ਜਿਨ੍ਹਾਂ ਦਾ ਕੋਈ ਬੈਲੈਂਸ ਨਾ ਹੋਊਗਾ ਮੀਟਿੰਗ ਵਾਲੇ ਦਿਨ, ਉਹਨਾਂ ਵਾਸਤੇ ਇੱਕ ਗਿਫਟ ਆਪਾਂ ਚਾਲੂ ਕੀਤਾ ਹੈਗਾ ਅੱਜ ਤੋਂ ਨਵਾਂ, ਕਿ ਜਿਨ੍ਹਾਂ ਕਿਸੇ ਦਾ ਕੋਈ ਬੈਲੈਂਸ ਨਾ ਹੋਵੇ, ਮੀਟਿੰਗ ਤੋਂ ਪਹਿਲਾਂ ਪਹਿਲਾਂ ਖਤਮ ਕਰ ਦੇਣ, ਨਿਲ ਕਰ ਦੇਣ ਖਾਤਾ, ਉਹਨਾਂ ਵਾਸਤੇ ਇਹ ਆਪਾਂ ਨਵਾਂ ਗਿਫਟ ਸ਼ੁਰੂ ਕੀਤਾ ਗਿਆ, ਤਾਂ ਜੋ ਕਿ ਕੰਪਨੀ ਨੂੰ ਫਾਇਦਾ ਹੋਵੇ ਤੇ ਨਾਲੇ ਕੰਪਨੀ ਵੀ ਕੁਝ ਨਾ ਕੁਝ ਉਸ ਆਪਦੇ ਜਿਹੜੇ ਹੈਗੇ ਨਾ ਕਸਟਮਰ ਦਾ ਜ਼ਿਆਦਾ ਧਿਆਨ ਰੱਖ ਸਕੇ।
ਪੁੱਛੋ ਜੀ ਕਿਹਨੇ ਨੇ।
ਆਪਾਂ।